ਮੈਂ ਇੱਥੇ ਹੀ ਆ ਜਗਰਾਉਂ।
ਵਾਈਟ ਗੱਡੀ ਸੀ, ਤੁਸੀਂ ਜਿੱਥੋਂ ਮਰਜ਼ੀ ਜਿਵੇਂ
ਅੰਦਰ ਬੈਠ ਤੇ ਫੋਨ ਦੇਖੀ ਜਾਂਦਾ। ਇਹਨੂੰ ਕਹਿੰਦੇ ਆ ਨਾ ਆ ਨਿੱਕਰ ਲਾ ਕੇ ਆ ਵੀ ਕੋਈ ਨਿੱਕਰ ਵੀ ਪਾਈ ਰੱਖਦਾ।
ਕਿਵੇਂ ਘਰੋਂ ਗਿਆ, ਕਿਵੇਂ ਗਿਆ, ਕਿਵੇਂ ਗਿਆ?
ਹਰੀ ਸਿੰਘ ਦੇ ਕੋਲੋਂ ਜੀ। ਤੇ ਚਲਾਉਂਦੇ ਜਦੋਂ ਬੋਰੀ ਲੱਦ ਲਈ, ਬਹਿਣ ਲੱਗਿਆ ਗੱਡੀਆਂ, ਉਹ ਤੁਰਿਆ ਜਾਂਦਾ ਸੀ। ਹਸਪੀਟਲ ਤੋਂ ਦੋ ਬੰਦੇ ਨਿਕਲੇ ਆ ਹਸਪਤਾਲ। ਨਿਕਲ ਨਿਕਲ ਆਇਆ ਕਰਦੇ ਕਰਦੇ ਜਦੋਂ ਦੇਖਿਆ ਤਾਂ ਐਂ ਸ਼ਰੇਆਮ ਮੂੰਹ ਮਾਰਤਾ, ਕਹਿੰਦਾ ਦੱਸ ਕੀ ਗੱਲ ਆ। ਅੱਛਾ। ਆਉਂਦੇ ਸਾਰੀ ਐਂ ਪਿਸਤੌਲ ਲੋਡ ਕਰਕੇ ਐਂ ਖੜ ਗਏ ਜੀ। ਖੜ ਗਿਆ ਤੇ ਉਦੋਂ ਬਾਅਦ ਚ ਧੱਕੇ ਮਾਰੇ ਸਾਨੂੰ। ਤੇ ਉਦੋਂ ਬਾਅਦ ਇੱਕ ਫੋਨ ਹੀ ਲਾਇਆ ਸੀ ਕਿ ਵੀਰੇ ਗੱਲ ਤਾਂ ਦੱਸ ਕੀ ਆ, ਤੈਨੂੰ ਗੱਲ ਹੀ ਪੁੱਛਦੇ ਵੀ ਸਾਡੇ ਨਾਲ ਤੇਰਾ ਰੌਲਾ ਕੀ ਆ। ਤੇ ਇੱਕ ਮਿੰਟ ਖੜ ਜਾ, ਕਹਿੰਦਾ ਦੱਸਦਾ ਮੈਂ। ਪਤਾ ਨਹੀਂ ਅੱਠ ਨੌ ਬੰਦੇ ਆਏ ਆ, ਸਾਡੇ ਕੁੱਟਮਾਰ ਕੀਤੀ ਉਹਨਾਂ ਨੇ ਬਹੁਤ ਜ਼ਿਆਦਾ। ਹਾਂ, ਜਦੋਂ ਮੈਂ ਕਿਹਾ ਬਾਈ ਫੇਰ ਕਰਦੇ ਆ, ਫੇਰ ਕਰਦੇ ਆਉਂਦੇ ਸਾਰੇ ਉਹਨੇ ਚੂਰ ਮਾਰਤੀ।
ਪਹਿਲਾਂ ਕੋਈ ਆਪਣੇ
ਉਹ ਨਹੀਂ ਸਾਨੂੰ ਤਾਂ ਪਤਾ ਨਹੀਂ ਕਿਹੜੇ ਕਿਹੜੇ ਤਿੰਨ ਬੰਦੇ ਸੀਗੇ ਜਿਹਨਾਂ ਨੂੰ ਅਸੀਂ ਨਾਂ ਤੋਂ ਜਾਣਦੇ ਆ। ਬਾਕੀ ਅੱਠ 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 ਨੌ ਜਣੇ ਹੋਰ ਸੀਗੇ।
ਤੁਸੀਂ ਉਹਨਾਂ ਨੂੰ ਮਾੜਾ ਮੋਟਾ ਪਛਾਣਦੇ ਹੋ ਤੁਸੀਂ? ਪਛਾਣਦੇ ਹੋ ਉਹਨਾਂ ਨੂੰ?
ਸਾਰੇ ਹੀ ਜਾਣਦੇ ਜੀ ਉਹਨਾਂ ਨੂੰ ਤਾਂ ਜਗਰਾਉਂ ਤੋਂ ਤਾਂ ਰੂਮੀ ਪਿੰਡ ਦੇ, ਅਲੱਗ ਅਲੱਗ ਪਿੰਡਾਂ ਦੇ ਹੀ ਆ, ਕਹਿਣਾ ਥੋੜੀ ਆ।
ਕੌਣ ਕਿੱਥੋਂ ਦੀ ਆ?
ਉਹ
ਨਹੀਂ ਕੰਮ ਕਰਦੇ ਬਾਹਰ ਨੂੰ।
ਉਹ ਬਦਮਾਸ਼ ਸ਼ਹਿਰਾਂ ਕਾਲੀਆਂ ਗੱਡੀਆਂ ਸ਼ਰੇਆਮ ਲੈ ਕੇ ਘੁੰਮਦੇ ਜੀ, ਕੋਈ ਨਹੀਂ ਦੇਖਦਾ ਉਹਨਾਂ ਨੂੰ। ਸਾਡਾ ਬੰਦਾ ਥੋੜੀ ਉਹਨਾਂ ਹੀ ਟੱਚ ਚ ਮਾਰ ਕੇ ਚਲੇ ਗਏ ਟੱਚ ਚ ਕਾਲੇ ਉਹ ਹਨੀ
ਭਾਈ ਗੋਲੀ ਕਿਹਨੇ ਮਾਰੀ ਆ?
ਤੇਰੇ ਤਾਂ ਨਹੀਂ ਸੱਟ
ਰੂਮੀ ਵਾਲੇ ਨੇ।
ਨਹੀਂ ਜੀ ਨਹੀਂ।
ਤੇਰੇ ਤਾਂ ਨਹੀਂ ਸੱਟ?
ਇਹਦੀ ਸੱਟਾਂ ਤਾਂ ਨਹੀਂ ਸਾਡੇ ਕੁੱਟ ਮਾਰ ਵਾਲੀ ਕੀਤੀ ਉਹਨਾਂ ਨੇ।
ਫਿਰ ਤੂੰ ਵੀ ਦਵਾਈ ਲੈ ਆ ਤੂੰ ਤਾਂ।
ਦਵਾਈ ਕਾਹਦੀ ਲੈਣੀ ਹੈ?
ਉਹ ਫਿਰ ਵੀ ਤੂੰ ਵੀ ਆ ਜਾ ਮਾੜਾ ਮੋਟਾ ਪਤਾ ਲਾ
ਨਹੀਂ ਨਹੀਂ ਦਵਾਈ ਆ ਕਾਹਦੀ ਆ, ਦਵਾਈ ਲੰਘਣੀ ਹੈ।
ਨਹੀਂ, ਕੋਈ ਨਾ, ਚੈੱਕਅਪ
ਉਹ ਤਾਂ ਠੀਕ ਹੈ ਜੀ ਇੰਨਾ।
ਮਿਹਨਤੀ ਆਈ, ਸਾਡਾ ਭਾਈ ਚਲਾ ਗਿਆ ਜੀ।
ਕਰਦੇ ਆ, ਕਰਦੇ ਆ ਆਪਾਂ।
ਨਹੀਂ ਨਹੀਂ ਬੇਟਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ। ਜੋ ਲਾ ਐਂਡ ਆਰਡਰ ਦੇ ਹਿਸਾਬ ਨਾਲ ਹੋਇਆ, ਮੈਂ ਪੂਰਾ ਪੂਰੀ ਬਾਹ ਲਾ ਦੂੰਗਾ, ਫਿਕਰ ਨਾ ਕਰ, ਪੂਰੀ ਬਾਹ।
ਉਹਨਾਂ ਦਾ ਕੀ ਜੇਲ੍ਹਾਂ ਚੋਂ ਬਾਹਰ ਆਉਣਗੇ ਚਾਰ ਦਿਨ ਬਾਅਦ, ਉੱਥੇ ਫੇਰ ਉਹਨਾਂ ਨੇ ਇੱਥੇ ਗੇੜੇ ਕੱਢਣੇ ਆ ਜੀ।
ਨਹੀਂ ਨਹੀਂ, ਤੂੰ ਕੋਈ ਗੱਲ ਨਹੀਂ, ਮੈਂ ਹੁਣੇ ਹੀ ਮੈਂ ਕਰਦੀ ਹਾਂ।
ਐਸਐਸਪੀ ਨੂੰ ਲਾਵਾਂ।
ਲਿਆਓ।
ਕੋਈ ਨਹੀਂ ਵੀਰੇ।
ਇੱਕ ਮਿੰਟ।
ਹਰੀ ਸਿੰਘ ਰੋਡ ਤੇ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਔਰ ਇੱਕ ਕਬੱਡੀ ਪਲੇਅਰ ਤੇਜਪਾਲ ਨਾਮ ਦੇ ਲੜਕੇ ਦੀ ਡੈਥ ਹੋਈ ਹੈ।
ਜੀ
ਉਹਦੇ ਵਿੱਚ ਪਤਾ ਲੱਗਿਆ ਸਰ, ਇਹ ਕੌਣ ਸੀ ਔਰ ਕਿਉਂ ਗੋਲੀ ਚਲਾਈ ਗਈ ਹੈ?
ਜੀ ਇਹ ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀਗੀ ਜੀ ਅ, ਕਿ ਕਰੀਬ ਦੋ ਵੱਜ ਕੇ ਪੰਜਾਹ ਕੁ ਮਿੰਟ ਦੇ ਅਰਾਊਂਡ ਹਰੀ ਸਿੰਘ ਰੋਡ ਸਿਟੀ ਜਗਰਾਉਂ ਦੇ ਵਿੱਚ ਅ, ਦੋ ਮੁੰਡੇ ਹੈਗੇ ਨੇ ਜੀ, ਇੱਕ ਤੇਜਪਾਲ ਤੇ ਇੱਕ ਹਨੀ ਰੂਮੀ। ਇਹਨਾਂ ਦੀ ਫਾਈਟ ਹੋਈ ਤੇ ਉਹਦੇ ਵਿੱਚ ਗੋਲੀ ਚੱਲੀ ਤੇ ਅ, ਤੇਜਪਾਲ ਦੇ ਵਾਈਟਲ ਆਰਗਨ ਤੇ ਲੱਗੀ, ਜਿਸ ਕਰਕੇ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ, ਬਟ ਉੱਥੇ ਡਿਕਲੇਅਰਡ ਬ੍ਰੌਟ ਡੈਡ ਹੋਇਆ। ਤੇ ਇਹ ਤੇਜਪਾਲ ਸਨ ਆਫ ਰਘਬੀਰ ਹੈਗੇ ਨੇ, ਇਹਨਾਂ ਦੀ ਉਮਰ ਕਰੀਬ ਪੱਚੀ ਸਾਲ ਹੈ, ਗਿੱਦੜਵਿੰਡੀ ਦੇ ਰਹਿਣ ਵਾਲੇ ਆ। ਤੇ ਅ, ਜਿਹੜੇ ਅ, ਵ- ਜਿਹੜਾ ਕੇਸ ਹੈ, ਇਹਨੂੰ ਇਮੀਡੀਏਟਲੀ ਟੀਮਾਂ ਬਣਾਈਆਂ ਗਈਆਂ, ਵਰਕਆਊਟ ਕਰ ਲਿਆ ਗਿਆ। ਇਹਦੇ ਵਿੱਚ ਅ, ਜਿਹੜੇ ਅਕਿਊਜ਼ ਹੁਣ ਤੱਕ ਆਇਡੈਂਟੀਫਾਈ ਹੋ ਗਏ ਆ, ਉਹ ਹਨੀ ਰੂਮੀ ਤੇ ਕਾਲਾ ਰੂਮੀ ਹੈ। ਇਹ ਰੂਮੀ ਪਿੰਡ ਦੇ ਰਹਿਣ ਵਾਲੇ ਆ, ਜਿਹੜਾ ਸਦਰ ਜਗਰਾਉਂ ਦਾ ਸਾਡਾ ਏਰੀਆ ਹੈਗਾ। ਤੇ ਸਾਡੀਆਂ ਟੀਮਸ ਆਲਰੇਡੀ ਅਸੀਂ ਅ, ਭੇਜ ਦਿੱਤੀਆਂ ਹੈਗੀਆਂ ਨੇ ਅਕਿਊਜ਼ ਨੂੰ ਨੈਬ ਕਰਨ ਲਈ। ਤੇ ਇਹ ਵਾਈਟ ਸਵਿਫਟ ਜਿਹੜੀ ਗੱਡੀ ਹੈ, ਉਹਦੇ ਵਿੱਚ ਇਨਸੀਡੈਂਟ ਤੋਂ ਬਾਅਦ ਇਹ ਅ, ਭੱਜੇ ਹੈਗੇ ਆ। ਸੋ ਆਪਾਂ ਟੀਮਾਂ ਲਗਾ ਦਿੱਤੀਆਂ, ਇਹਨੂੰ ਜਲਦੀ ਅਸੀਂ ਫੜ ਲਾਂਗੇ। ਤੇ ਜਿੱਥੋਂ ਤੱਕ ਅ, ਇਹ- ਇਹਨਾਂ ਦੀ ਮੋਟਿਵ ਦਾ ਸਵਾਲ ਹੈ, ਉਹ ਇਹਨਾਂ ਦੀ ਆਪਸ ਦੀ ਪਰਸਨਲ ਰਾਈਵਲਰੀ ਹੈ। ਪਹਿਲਾਂ ਵੀ ਜੋ ਪਤਾ ਚੱਲਿਆ ਪ੍ਰੀਲਿਮਿਨਰੀ ਤੌਰ ਤੇ, ਉਹ ਦੋ ਤਿੰਨ ਵਾਰ ਇਹ ਲੜੇ ਹੈਗੇ ਨੇ, ਬਟ ਕੋਈ ਲੋਕਲ ਪੁਲਿਸ ਨੂੰ ਉਹਦੀ ਕੋਈ ਅ, ਇਤਲਾਹ ਨਹੀਂ ਸੀ। ਤੇ ਇਹਨੂੰ ਸਾਰਾ ਜਿਹੜਾ ਇਹਦਾ ਪ੍ਰੀਲਿਮਿਨਰੀ ਤੌਰ ਤੇ ਹਜੇ ਅ, ਇਹੀ ਆਇਆ ਕਿ ਇਹਨਾਂ ਦੀ ਪਰਸਨਲ ਰਾਈਵਲਰੀ ਸੀ, ਜਿਹਦੇ ਕਰਕੇ ਫਾਈਟ ਹੋਈ ਪਹਿਲਾਂ ਤੇ ਉਸ ਤੋਂ ਬਾਅਦ ਅ, ਇਹਦਾ ਡੈਥ ਹੋਈ ਅੱਜ।
ਸਰ, ਇਹ ਹਨੀ ਰੂਮੀ ਹੁਣੀ ਦੋ ਪਰਸਨ ਸਾਹਮਣੇ ਆਏ ਆ, ਜਿਵੇਂ ਸੁਣਨ ਚ ਆ ਰਿਹਾ ਕਿ ਅੱਠ ਤੋਂ ਦਸ ਜਣੇ ਸੀਗੇ?
ਨਹੀਂ ਨਹੀਂ ਜੀ, ਇਹ ਗੱਡੀ ਦੇ ਵਿੱਚ ਅ, ਜੋ ਸਾਨੂੰ ਹੁਣ ਤੋਂ ਤਿੰਨ ਤੋਂ ਚਾਰ ਪਰਸਨਸ ਦੀ ਗੱਲ ਆ ਰਹੀ ਹੈ, ਜਿਹਦੇ ਵਿੱਚ ਦੋ, ਇਨਫੈਕਟ ਥਰਡ ਪਰਸਨ ਵੀ ਇਹ ਹਲੇ ਪ੍ਰੋਪਰਲੀ ਉਹ ਨਹੀਂ ਹੈ, ਬਟ ਗਗਨ ਹੈਗਾ ਕੋਈ ਕਿੱਲੀ ਚਾਲਾ ਮੋਗੇ ਦਾ। ਸੋ ਥਰਡ ਪਰਸਨ ਵੀ ਆਲਮੋਸਟ ਆਇਡੈਂਟੀਫਾਈਡ ਹੈ। ਇਹ ਤਿੰਨ ਤੋਂ ਚਾਰ ਬੰਦੇ ਸੀਗੇ, ਜਿਹੜੇ ਕਿ ਸਾਰੇ ਆਇਡੈਂਟੀਫਾਈ ਵੀ ਕਰ ਲਏ ਹੈ ਤੇ ਇਹਨਾਂ ਨੂੰ ਹੁਣ ਜਲਦੀ ਅਸੀਂ ਨੈਬ ਕਰ ਲਾਂਗੇ ਤੇ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ।
ਜੀ,
Thank you, thank you.
ਠੀਕ ਹੈ।